ਸੋ ਪੰਜਾਬ ਦੇ ਵਿੱਚ ਬੇਖੌਫ ਹੋਏ ਨੇ ਬਦਮਾਸ਼, ਆਏ ਦਿਨ ਹੋ ਰਹੀਆਂ ਨੇ ਵਾਰਦਾਤਾਂ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਬਦਮਾਸ਼ਾਂ ਨੇ ਗਿੱਦੜਬਾਹਾ ਮਲੋਟ ਰੋਡ ਤੋਂ ਬਰੀਜ਼ਾ ਕਾਰ ਖੋਈ ਹੈ। ਰਾਤ ਸਾਢੇ ਅੱਠ ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ। ਸੋ ਵਾਰਦਾਤ ਦੀਆਂ ਤਸਵੀਰਾਂ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਾਰ ਸਵਾਰ ਨੂੰ ਦਾਤਰ ਵਿਖਾ ਕੇ ਖੋਈ ਗਈ ਹੈ ਕਾਰ। ਦੋ ਬਦਮਾਸ਼ਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਾਰ ਖੋਈ ਗਈ ਹੈ। ਸੋ ਪੰਜਾਬ ਦੇ ਵਿੱਚ ਬੇਖੌਫ ਹੋਏ ਨੇ ਬਦਮਾਸ਼, ਜਿੱਥੇ ਕਿ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦਾਤਰ ਵਿਖਾ ਕੇ ਕਾਰ ਚਾਲਕ ਦੇ ਵੱਲੋਂ ਕਾਰ ਖੋਈ ਗਈ ਹੈ। ਸੋ ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ। ਬਦਮਾਸ਼ਾਂ ਨੇ ਗਿੱਦੜਬਾਹਾ ਮਲੋਟ ਰੋਡ ਤੋਂ ਬਰੀਜ਼ਾ ਕਾਰ ਖੋਈ ਹੈ, ਦਾਤਰ ਵਿਖਾਈ ਗਈ ਤੇ ਰਾਤ ਸਾਢੇ ਅੱਠ ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਵੀ ਤਸਵੀਰਾਂ ਕੈਦ ਹੋਈਆਂ ਨੇ ਕਿ ਕਿਸ ਪ੍ਰਕਾਰ ਨਾ ਤਾਂ ਕਾਨੂੰਨ ਦਾ ਕੋਈ ਡਰ ਹੈ, ਨਾ ਪੁਲਿਸ ਦਾ ਕੋਈ ਡਰ ਹੈ। ਬੇਖੌਫ ਹੋਏ ਨੇ ਬਦਮਾਸ਼, ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਸੋ ਕਾਰ ਸਵਾਰ ਨੂੰ ਦਾਤਰ ਵਿਖਾ ਕੇ ਕਾਰ ਖੋਈ ਗਈ ਹੈ। ਸੋ ਆਏ ਦਿਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਵਾਰਦਾਤ ਦੀਆਂ ਤਸਵੀਰਾਂ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਬਦਮਾਸ਼ਾਂ ਦੇ ਵੱਲੋਂ ਕਾਰ ਸਵਾਰ ਨੂੰ ਦਾਤਰ ਵਿਖਾ ਕੇ ਕਾਰ ਖੋਈ ਗਈ ਹੈ।